ਰੱਬ ਰੂਪੀ ਬੱਚਿਆਂ ਵੱਲ ਦੇਖ ਕੇ, ਉਹਨਾਂ ਜਲਾਦ ਲੋਕਾਂ ਬਾਰੇ ਸੋਚ ਕੇ ਫਰਕ ਪਤਾ ਲੱਗਦਾ ਵੀ ਕਿੰਨਾ ਫਰਕ ਸੀ ਰਾਮ ਤੇ ਰਾਵਣ ਦੇ ਵਿੱਚ। ਅੱਜ ਸਾਡਾ ਸੁੱਖੂ ਉਹ ਥੋੜ੍ਹਾ ਜਿਹਾ ਪਿਆਰ ਸਤਿਕਾਰ ਦੇ ਨਾਲ ਦੇਖੋ ਕਿੰਨਾ ਠੀਕ ਹੋ ਗਿਆ। ਜੇਠਾ ਪੁੱਤ ਸੀ ਸੁੱਖੂ, ਪਰ ਸਿਰਫ ਇਹਦੀ ਇਸ ਡਿਸੇਬਿਲਟੀ ਕਰਕੇ ਵੀ ਇਹ ਚੱਲ ਫਿਰ ਨਹੀਂ ਸਕਦਾ, ਇਹਨੂੰ ਘਰ ਦੇ ਫਾਲਤੂ ਸਮਾਨ ਵਾਂਗ ਤੂੜੀ ਵਾਲੇ ਕੋਠੇ 'ਚ ਰੱਖ ਦਿੱਤਾ ਗਿਆ। ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਰੱਬ ਪੈਦਾ ਹੁੰਦੇ ਆ ਨਾ, ਉਹ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ। ਪਰ ਅੱਜ ਦਾ ਲੋਕ ਬੋਝ ਮੰਨਦੇ ਇਹਨਾਂ ਇੱਦਾਂ ਦੇ ਬੱਚਿਆਂ ਨੂੰ। ਉਹਨਾਂ ਨੂੰ ਪ੍ਰਮਾਤਮਾ ਸੋਝੀ ਦੇਵੇ, ਅਕਾਲ ਪੁਰਖ waheguru ਅਕਲ ਦੇਵੇ ਵੀ ਇਹਨਾਂ ਫੁੱਲਾਂ ਨੂੰ ਸਿੱਟਣ ਦੀ ਬਜਾਏ ਉਹ ਸਾਂਭਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡਾ ਸੁੱਖੂ ਆ ਜੀ। ਸੁੱਖੂ ਨੂੰ ਤੁਸੀਂ ਦੇਖੋ ਕਿੰਨਾ ਸੋਹਣਾ ਲੱਗਦਾ ਸਾਡਾ ਸੁੱਖੂ ਹੁਣ। ਤੇ ਉਹ ਤਸਵੀਰਾਂ ਵੀ ਦੇਖੋ ਜਿਸ ਦਿਨ ਸੁੱਖੂ ਸਾਡਾ ਸਾਡੇ ਕੋਲੇ ਆਇਆ ਸੀਗਾ। ਤੇ ਇਹਨਾਂ ਰੱਬ ਰੂਪੀ ਬੱਚਿਆਂ ਵੱਲ ਦੇਖ ਕੇ, ਉਹਨਾਂ ਜਲਾਦ ਲੋਕਾਂ ਬਾਰੇ ਸੋਚ ਕੇ ਫਰਕ ਪਤਾ ਲੱਗਦਾ ਵੀ ਕਿੰਨਾ ਫਰਕ ਸੀ ਰਾਮ ਤੇ ਰਾਵਣ ਦੇ ਵਿੱਚ। ਤੇ ਉਸ ਟਾਈਮ ਨੇਕੀ ਤੇ ਬਦੀ ਦੀ ਗੱਲ ਅੱਜ ਆਪਣਿਆਂ ਵੱਲੋਂ ਕੀਤੀ ਜਾ ਰਹੀ ਆ। ਅੱਜ ਸਾਡਾ ਸੁੱਖੂ ਉਹ ਥੋੜ੍ਹਾ ਜਿਹਾ ਪਿਆਰ ਸਤਿਕਾਰ ਦੇ ਨਾਲ ਦੇਖੋ ਕਿੰਨਾ ਠੀਕ ਹੋ ਗਿਆ, ਤੰਦਰੁਸਤ ਹੋ ਗਿਆ। ਤੇ ਕਿੱਥੇ ਇਹਨੂੰ ਮਰਨ ਦੇ ਲਈ ਛੱਡ ਦਿੱਤਾ ਗਿਆ ਸੀ, ਕਿੱਥੇ ਇਹਨੂੰ ਤੂੜੀ ਵਾਲੇ ਕਮਰੇ 'ਚ ਪਾ ਦਿੱਤਾ ਗਿਆ ਸੀ ਤੇ ਦੋ ਬੁਰਕੀਆਂ ਰੋਟੀਆਂ ਦੀਆਂ ਦਾ ਮੁਹਤਾਜ ਕਰ ਦਿੱਤਾ ਗਿਆ ਸੀ। ਉਸ ਘਰ ਦਾ ਮਾਲਕ ਸੀ, ਉਸ ਘਰ ਦਾ ਜੇਠਾ ਪੁੱਤ ਸੀ ਸੁੱਖੂ, ਪਰ ਸਿਰਫ ਇਹਦੀ ਇਸ ਡਿਸੇਬਿਲਟੀ ਕਰਕੇ ਵੀ ਇਹ ਚੱਲ ਫਿਰ ਨਹੀਂ ਸਕਦਾ, ਇਹਨੂੰ ਘਰ ਦੇ ਫਾਲਤੂ ਸਮਾਨ ਵਾਂਗ ਤੂੜੀ ਵਾਲੇ ਕੋਠੇ 'ਚ ਰੱਖ ਦਿੱਤਾ ਗਿਆ ਸੀ। ਔਰ ਇਸ ਹੱਦ ਤੱਕਰ ਇਹਦੇ ਨਾਲ ਜ਼ਿਆਦਤੀ ਹੁੰਦੀ ਸੀ ਵੀ ਇਹ ਛੇਤੀ ਖਤਮ ਹੋ ਜਾਵੇ। ਬਾਣ ਦੇ ਮੰਜੇ ਤੇ ਨਗਨ ਅਵਸਥਾ 'ਚ ਪਿਆ, ਹੱਡੀਆਂ ਦਾ ਪਿੰਜਰ ਬਣਿਆ ਸੁੱਖੂ ਅੱਜ ਤੁਹਾਡੇ ਸਾਹਮਣੇ ਉਸ ਥੋੜ੍ਹੇ ਜਿਹੇ ਪਿਆਰ ਦੀ ਤੇ ਸਾਥ ਦੀ, ਹਾਂ, ਕੋਸ਼ਿਸ਼ ਦੇ ਨਾਲ ਤੰਦਰੁਸਤ ਹੋ ਰਿਹਾ। ਡਾਕਟਰ ਦੱਸਦੇ ਆ ਵੀ ਹੌਲੀ ਹੌਲੀ ਜਿਵੇਂ ਇਹ ਉੱਠ ਕੇ ਬਹਿਣ ਲੱਗ ਗਿਆ, ਲੱਤਾਂ ਬਾਹਾਂ ਵੀ ਇਹਦੀਆਂ ਸਿੱਧੀਆਂ ਹੋਣ ਲੱਗ ਚੱਲੀਆਂ ਤੇ ਵਾਕਰ ਦੇ ਨਾਲ ਥੋੜ੍ਹਾ ਥੋੜ੍ਹਾ ਤੁਰਨ ਵੀ ਲੱਗ ਜੂ ਹੌਲੀ ਹੌਲੀ। ਹਾਂ ਵੀ ਸੁੱਖਿਆ, ਚੱਲੀਏ? ਚੱਲ ਹੋ ਖੜ੍ਹਾ ਫਿਰ, ਚੱਲ ਤੁਰ ਕੇ ਚੱਲੀਏ, ਚੱਲ ਫਿਰ ਤੁਰ ਕੇ ਚੱਲੀਏ। ਕੀ ਕਰੀ ਜਾਂਦਾ ਤੂੰ? ਡੈਡੀ ਕਿੱਥੇ ਤੇਰਾ? ਡੈਡੀ, ਡੈਡੀ ਕਿੱਥੇ ਆ? ਕਿੱਥੇ ਗਿਆ ਡੈਡੀ? ਪਾਪਾ ਕਿੱਥੇ ਗਿਆ ਤੇਰਾ? ਕਿੱਧਰ ਗਏ? ਉਹ ਆ ਗਿਆ, ਉਹ ਆ ਗਿਆ, ਉਹ ਆਉਂਦਾ। ਸੰਜੇ ਜੀ, ਉਹ ਸੰਜੇ ਜੀ, ਸੰਜੇ ਜੀ, ਲੈ ਬੰਦ ਵਾ। ਸੰਜੇ ਜੀ ਕਿੱਥੇ ਆ? ਹੈ ਨਹੀਂ ਕਿ ਸੰਜੇ ਆਇਆ ਨਹੀਂ ਮੁੜ ਕੇ ਫਿਰ? ਮੁੜਿਆ ਨਹੀਂ? ਕੋਈ ਨਾ, ਮੈਂ ਸੱਦ ਲੈਂਦਾ ਉਹਨੂੰ। ਸੱਦ ਲਾਂ ਉਹਨੂੰ? ਬੁਲਾਵਾਂ ਉਹਨੂੰ? ਮੈਂ ਬੁਲਾ ਲੈਂਦੇ ਉਹਨੂੰ, ਆਊਗਾ ਉਹ। ਉਹ ਕਹਿੰਦਾ ਮੈਂ ਅੱਜ ਆਉਣਾ ਵਾ, ਅੱਜ ਸੁੱਖੂ ਕੋਲੇ ਰਿਹਾ ਕਰਨਾ, ਕਹਿੰਦਾ ਮੈਂ। ਆਹੋ, ਆਹ ਦੇ ਲੈ, ਪੁੱਛ ਲੈ ਬਾਪੂ ਗੋਪਾਲ ਨੂੰ। ਬਾਪੂ ਕਹਿੰਦਾ ਸੀ ਨਾ ਉਹ, ਸੰਜੇ ਕਹਿੰਦਾ ਸੀ ਨਾ ਮੈਂ ਆਊਂਗਾ। ਅਗਲਾ ਬਾਪੂ ਨੂੰ ਵੀ ਕਹਿੰਦੇ, ਸੰਜੇ ਕਹਿੰਦਾ ਮੈਂ ਆਉਣਾ, ਮੈਂ ਸੁੱਖੂ ਦੇ ਕੋਲੇ ਆਉਣਾ ਹੀ ਆਉਣਾ, ਸੁੱਖੂ ਨੂੰ ਵਿਆਹੁਣਾ। ਆਊਗੇ ਬਾਪੂ, ਆਊਗੇ। ਅਸੀਂ ਥੋੜ੍ਹਾ ਪਿਆਰ ਇਹਨਾਂ ਬੱਚਿਆਂ ਲਈ, ਹੋਰ ਕੁਝ ਨਹੀਂ ਮੰਗਦੇ। ਰੋਟੀ ਖਾਂਦੇ ਦੋ ਫੁਲਕੇ, ਇਹ ਲੱਖਾਂ ਰੁਪਈਏ ਨਹੀਂ ਖਾਂਦੇ, ਨੋਟ ਨਹੀਂ ਚੱਬਦੇ, ਦੋ ਫੁਲਕੇ ਤੇ ਥੋੜ੍ਹਾ ਪਿਆਰ। ਜਿਨ੍ਹਾਂ ਦੇ ਘਰਾਂ 'ਚ ਜੰਮਦੇ ਨੇ ਰੱਬ, ਉਹਨਾਂ ਨੂੰ ਪ੍ਰਮਾਤਮਾ ਸੋਝੀ ਦੇਵੇ, ਅਕਾਲ ਪੁਰਖ waheguru ਅਕਲ ਦੇਵੇ ਵੀ ਇਹਨਾਂ ਫੁੱਲਾਂ ਨੂੰ ਸਿੱਟਣ ਦੀ ਬਜਾਏ ਉਹ ਸਾਂਭਣ, ਇਹਨਾਂ ਫੁੱਲਾਂ ਦੀ ਮਹਿਕ ਨੂੰ ਦਾ ਆਨੰਦ ਮਾਣਨ। ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਰੱਬ ਪੈਦਾ ਹੁੰਦੇ ਆ ਨਾ, ਉਹ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ। ਪਰ ਅੱਜ ਦਾ ਲੋਕ ਬੋਝ ਮੰਨਦੇ ਆ ਇਹਨਾਂ ਦੇ, ਇਦਾਂ ਦੇ ਬੱਚਿਆਂ ਨੂੰ। ਤੇ ਸੁੱਖੂ ਦੀ ਹਾਲਤ ਉਸ ਟਾਈਮ ਕੀ ਸੀ ਜਦੋਂ ਲੈ ਕੇ ਆਏ ਆ, ਤੇ ਅੱਜ ਸੁੱਖੂ ਦੀ ਹਾਲਤ ਕੀ ਹੈ ਤੁਸੀਂ ਦੇਖ ਰਹੇ ਹੋ। ਬਸ ਸਿਰਫ ਉਹੀ ਥੋੜ੍ਹਾ ਪਿਆਰ ਤੇ ਥੋੜ੍ਹਾ ਸਤਿਕਾਰ, ਹੋਰ ਕੁਝ ਨਹੀਂ ਖਾਂਦਾ ਸੁੱਖੂ, ਨਾ ਕੁਝ ਮੰਗਦਾ ਹੈ। ਚੰਗਾ ਸੁੱਖੂ, ਚੰਗਾ ਫਿਰ, ਚੰਗਾ ਫਿਰ, ਚੰਗਾ ਫਿਰ। Bye bye, bye bye Sukhu. Bye ਕਰ ਦੇ ਪਹਿਲਾਂ, ਬਾਏ ਕਰ, ਬਾਏ ਕਰ, ਕਰ ਦੇ ਬਾਏ। ਇਹ ਹੱਥ ਨਾਲ ਕਰਨਾ, ਇਹ ਹੱਥ ਨਾਲ ਕਰਨਾ, ਬਾਏ ਬਾਏ, ਇਹ ਹੱਥ ਨਾਲ ਚੱਲ, bye bye, bye bye, bye bye.